ਦੇਖੋ, ਪਹਿਲਗਾਮ ਦੀ ਘਟਨਾ ਜਿਹੜੀ ਵਾਪਰੀ ਆ, ਉਹਦੇ ਵਿੱਚ ਜਿਹੜੇ ਸਾਡੇ ਨਿਰਦੋਸ਼ ਲੋਕ ਮਾਰੇ ਗਏ ਆ, ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਨਿਹਾਲ ਸਿੰਘ ਵਾਲਾ ਦੇ ਮੁਸਲਮ ਭਾਈਚਾਰੇ ਨੇ ਪਹਿਲਕਦਮੀ ਕੀਤੀ। ਇਹਨਾਂ ਨੇ ਅੱਜ ਇੱਕ ਕੈਂਡਲ ਮਾਰਚ ਆਯੋਜਿਤ ਕੀਤਾ ਸੀਗਾ, ਜਿਹਦੇ ਵਿੱਚ ਇਸ ਸ਼ਹਿਰ ਦੇ ਹਿੰਦੂ ਭਾਈ, ਇਸ ਸ਼ਹਿਰ ਦੇ ਸਿੱਖ ਭਾਈ, ਅਸੀਂ ਸਾਰੇ ਜਥੇਬੰਦੀਆਂ ਵੱਲੋਂ ਰਲ ਕੇ ਜਿਹੜੇ ਆ ਕੈਂਡਲ ਮਾਰਚ ਕੱਢ ਕੇ ਹਟੇ ਆ। ਅਸੀਂ ਸਾਰਿਆਂ ਨੇ ਰਲ ਕੇ ਜਿਹੜੇ ਛੱਬੀ ਲੋਕ ਮਾਰੇ ਗਏ ਆ, ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਆ। ਨਾਲ ਹੀ ਅਸੀਂ ਦੋ ਚਾਰ ਜਿਹੜੇ ਸਵਾਲ ਪੈਦਾ ਕੀਤੇ ਆ। ਪੂਰਾ ਇਲੈਕਟ੍ਰੋਨਿਕ ਮੀਡੀਆ ਜਿਹੜਾ ਹੈਗਾ, ਉਹਦੇ ਵਿੱਚ ਜਿਹੜੇ ਸਵਾਲਾਂ ਤੇ ਗੱਲ ਹੋਣੀ ਚਾਹੀਦੀ, ਉਹਨਾਂ ਤੇ ਗੱਲ ਕਰਨ ਦੀ ਬਜਾਏ ਹੋਰ ਪਾਸੇ ਨੂੰ ਫਿਰਕੂ ਰੰਗਤ ਸਾਰੇ ਮਸਲੇ ਨੂੰ ਦਿੱਤੀ ਜਾ ਰਹੀ ਆ। ਪਹਿਲਾ ਸਾਡਾ ਸਵਾਲ ਆ ਕਿ ਜਿਸ ਖਿੱਤੇ ਦੇ ਵਿੱਚ ਇੰਡੀਅਨ ਆਰਮੀ ਜਿਹੜੀ ਆ ਅੱਠ ਲੱਖ ਦੀ ਗਿਣਤੀ ਦੇ ਵਿੱਚ ਲੱਗੀ ਹੋਈ ਆ, ਉਹਨਾਂ ਵਿੱਚੋਂ ਇੱਕ ਵੀ ਜਿਹੜਾ ਫੌਜੀ ਆ ਉਹ ਪਹਿਲਗਾਮ ਦੇ ਵਿੱਚ ਤੈਨਾਤ ਕਿਉਂ ਨਹੀਂ ਸੀਗਾ? ਉੱਥੇ ਪੁਲਿਸ ਕਰਮੀ ਜਿਹੜੇ ਤੈਨਾਤ ਕਿਉਂ ਨਹੀਂ ਸੀਗੇ? ਇਹ ਸਵਾਲ ਅਸੀਂ ਪੈਦਾ ਕਰਦੇ ਹਾਂ, ਸਰਕਾਰ ਇਹਦਾ ਜਵਾਬ ਦੇਵੇ। ਦੂਸਰਾ, ਇਹ ਕਿਹਾ ਜਾ ਰਿਹਾ ਕਿ ਧਰਮ ਪੁੱਛ ਕੇ ਜਿਹੜਾ ਉਹਨਾਂ ਦਾ ਕਤਲ ਕੀਤਾ ਗਿਆ। ਜੇ ਧਰਮ ਪੁੱਛ ਕੇ ਕਤਲ ਕੀਤਾ ਗਿਆ ਤਾਂ ਨਾਲ ਹੀ ਨਾਲ ਸਾਰਾ ਇਲੈਕਟ੍ਰੋਨਿਕ ਮੀਡੀਆ ਕੱਲੀ ਇਹੀ ਗੱਲ ਦਿਖਾ ਰਿਹਾ ਕਿ ਧਰਮ ਪੁੱਛ ਕੇ ਜਿਹੜਾ ਕਤਲ ਕੀਤਾ, ਪਰ ਨਾਲ ਇਹ ਨਹੀਂ ਦਿਖਾ ਰਿਹਾਗਾ ਕਿ ਜਿਹੜੇ ਲੋਕ ਮਾਰੇ ਗਏ ਆ, ਉਹਨਾਂ ਲੋਕਾਂ ਨੂੰ ਬਚਾਉਣ ਵਾਸਤੇ ਇੱਕ ਜਿਹੜਾ ਸਾਡਾ ਮੁਸਲਮ ਕਸ਼ਮੀਰੀ ਮੁਸਲਮਾਨ ਵੀਰ ਸੀਗਾ, ਉਹ ਆਪਦੀ ਜਾਨ ਤੇ ਖੇਡ ਗਿਆ, ਆਪਦੀ ਜਾਨ ਕੁਰਬਾਨ ਕਰ ਗਿਆ। ਇੱਕ ਨਜ਼ਾਕਤ ਅਲੀ ਨਾਂ ਦਾ ਜਿਹੜਾ ਮੁਸ ਕਸ਼ਮੀਰੀ ਮੁਸਲਮਾਨ ਆ, ਉਹਨੇ ਗਿਆਰਾਂ ਸੈਲਾਨੀ ਜਿਹੜੇ ਆ, ਜਿਹੜੇ ਸਾਰੇ ਹਿੰਦੂ ਸੀਗੇ, ਉਹਨਾਂ ਦੀ ਹਿਫਾਜ਼ਤ ਕੀਤੀ ਆਪਦੀ ਜਾਨ ਤੇ ਖੇਡ ਕੇ। ਸਾਰਾ ਜਿਹੜਾ ਇਲੈਕਟ੍ਰੋਨਿਕ ਮੀਡੀਆ ਇਹਨਾਂ ਗੱਲਾਂ ਤੇ ਚਰਚਾ ਕਿਉਂ ਨਹੀਂ ਕਰ ਰਿਹਾਗਾ? ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਕੰਮ ਉਹਨਾਂ ਦਹਿਸ਼ਤਗਰਦਾਂ ਨੇ ਕੀਤਾ, ਧਰਮਾਂ ਨੂੰ ਆਪਸ ਦੇ ਵਿੱਚ ਪਾੜਨ ਦਾ, ਉਸ ਕੰਮ ਨੂੰ ਅੱਗੇ ਵਧਾਉਣ ਦਾ ਜਿਹੜਾ ਕੰਮ ਆ, ਉਹ ਇਸ ਮੁਲਕ ਦੀ ਜਿਹੜੀ ਮੋਦੀ ਹਕੂਮਤ ਆ ਉਹ ਕਰ ਰਹੀ ਆ। ਉਹਨਾਂ ਨੇ ਧਰਮ ਪੁੱਛ ਕੇ ਬਾਅਦ ਚ ਕਤਲ ਕੀਤਾ ਤੇ ਉਸ ਤੋਂ ਬਾਅਦ ਜਿਹੜੀ ਮੋਦੀ ਸਰਕਾਰ ਆ, ਉਹ ਵੀ ਧਰਮ ਦੇ ਨਾਂ ਤੇ ਸਾਰੇ ਮੁਲਕ 'ਚ ਰਾਜਨੀਤੀ ਕਰ ਰਹੀ ਆ। ਸਾਦੀ ਸਾਊਦੀ ਅਰਬ ਦਾ ਦੌਰਾ ਛੱਡ ਕੇ ਜੇ ਮੋਦੀ ਆਇਆ, ਉਹ ਪਹਿਲਗਾਮ ਦੇ ਮ੍ਰਿਤਕਾਂ ਦੇ ਘਰਾਂ 'ਚ ਜਾਣ ਦੀ ਬਜਾਏ ਬਿਹਾਰ 'ਚ ਇੱਕ ਇਲੈਕਸ਼ਨ ਰੈਲੀ ਨੂੰ ਸੰਬੋਧਨ ਕਰਕੇ ਆਇਆ। ਆਪਾਂ ਪਹਿਲਾਂ ਵੀ ਜਾਣਦੇ ਹਾਂ ਕਿ ਪੁਲਵਾਮਾ ਦੇ ਨਾਂ ਤੇ ਵੀ ਜਿਹੜੀ ਆ ਵੋਟਾਂ ਦੀ ਖੇਤੀ ਕੀਤੀ ਗਈ ਆ। ਇਹਦੇ ਵਿੱਚ ਵੀ ਸਰਕਾਰ ਵੋਟਾਂ ਦੀ ਖੇਤੀ ਕਰਨਾ ਚਾਹੁੰਦੀ ਆ। ਤੇ ਅਸੀਂ ਇਹ ਮੰਗ ਕਰਦੇ ਹਾਂ ਕਿ ਪਹਿਲਗਾਮ 'ਚ ਘਟਨਾ ਵਾਪਰੀ ਆ, ਪਰ ਉਹ ਤੋਂ ਜਿਹੜੀ ਤਿਲਕ ਕੇ ਗੱਲ ਆ ਹੋਰ ਪਾਸੇ ਆ ਗਈ ਆ। ਭਾਰਤ ਤੇ ਪਾਕਿਸਤਾਨ ਦੇ ਵਿੱਚ ਜਿਹੜਾ ਜੰਗ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ, ਇਹ ਜੰਗ ਦਾ ਮਾਹੌਲ ਬੰਦ ਹੋਵੇ, ਸ਼ਾਂਤੀ ਦਾ ਮਾਹੌਲ ਪੈਦਾ ਕੀਤਾ ਜਾਵੇ, ਦੋਨਾਂ ਮੁਲਕਾਂ ਨੇ ਜਿਹੜੀਆਂ ਆਪਸੀ ਪਾਬੰਦੀਆਂ ਲਾਈਆਂ ਖਤਮ ਕੀਤੀਆਂ ਜਾਣ, ਵਪਾਰ ਜਿਹੜਾ ਹੈਗਾ ਚਾਲੂ ਕੀਤਾ ਜਾਵੇ ਤੇ ਕਸ਼ਮੀਰੀ ਮਸਲਾ ਜਿਹੜਾ ਹੈਗਾ ਲੋਕਾਂ ਦਾ, ਉਹ ਫੌਜੀ ਤਰੀਕੇ ਨਾਲ ਨਹੀਂ, ਉਹ ਸਿਆਸੀ ਤਰੀਕੇ ਨਾਲ ਹੱਲ ਕੀਤਾ ਜਾਵੇ। ਅਸੀਂ ਨੌਜਵਾਨ ਭਾਰਤ ਸਭਾ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਸ਼ਾਮਲ ਹੋਏ ਆ। ਅੱਗੇ ਵੀ ਜਿੱਥੇ ਮੁਸਲਿਮ ਭਾਈਚਾਰਾ ਸਾਨੂੰ ਆਵਾਜ਼ ਮਾਰੂਗਾ, ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਤੇ ਅਸੀਂ ਵੀ ਇਹੀ ਵੀ ਸੰਦੇਸ਼ ਦੇਣਾ ਚਾਹੁੰਦੇ ਆ ਕਿ ਨਿਹਾਲ ਸਿੰਘ ਵਾਲਾ ਦੇ ਸਮੇਤ ਪੂਰੇ ਮੋਗੇ ਦੀਆਂ ਵਿੱਦਿਅਕ ਸੰਸਥਾਵਾਂ, ਸਾਰੇ ਪੰਜਾਬ ਦੀਆਂ ਵਿੱਦਿਅਕ ਸੰਸਥਾਵਾਂ, ਜਿੱਥੇ ਜਿੱਥੇ ਵੀ ਕਸ਼ਮੀਰੀ ਵਿਦਿਆਰਥੀ ਪੜ੍ਹ ਰਹੇ ਆ, ਜੇ ਉਹਨਾਂ ਨੂੰ ਕੋਈ ਦਿੱਕਤ ਮਹਿਸੂਸ ਆਉਂਦੀ ਆ, ਅਸੀਂ ਉਹਨਾਂ ਦੇ ਨਾਲ ਖੜਾਂਗੇ। ਕਿਸੇ ਵੀ ਕਸ਼ਮੀਰੀ ਤੇ ਕੋਈ ਹਮਲਾ ਹੁੰਦਾ, ਪੰਜਾਬੀ ਉਹਦੇ ਨਾਲ ਖੜੂਗਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਇਹ ਪਹਿਲੀ ਘਟਨਾ ਨਹੀਂ ਹੈਗੀ ਕੋਈ ਅੱਜ ਦੀ। ਪਹਿਲਾਂ ਜਿਹੜੀਆਂ ਘਟਨਾਵਾਂ ਹੋ ਰਹੀਆਂ, ਹੁਣ ਤੁਸੀਂ ਪਿਛਲੇ ਸਮੇਂ ਦੇ ਵਿੱਚ ਜਿਹੜੀਆਂ ਆਹ ਦੋ ਚਾਰ ਮਹੀਨਿਆਂ ਦੇ ਵਿੱਚ ਹੀ ਹੋਈਆਂ, ਬਾਬਾ ਸਾਹਿਬ ਤੇ ਹਮਲਾ ਹੋ ਜਾਣਾ, ਸਿੱਖਾਂ ਨੂੰ ਬਦਨਾਮ ਕਰ ਦੇਣਾ ਔਰ ਸਿੱਖਾਂ ਤੋਂ ਬਾਅਦ ਉਹ ਮੁਸਲਮਾਨਾਂ ਨੂੰ ਬਦਨਾਮ ਕਰ ਦੇਣਾ, ਮੁਸਲਮਾਨਾਂ ਤੋਂ ਬਾਅਦ ਕਸ਼ਮੀਰ ਨੂੰ ਬਦਨਾਮ ਕਰ ਦੇਣਾ। ਇਹ ਸਾਰੀ ਜਿਹੜੀ ਚਾਲ ਆ, ਲੋਕ ਸਮਝਦੇ ਨੇ। ਇਹ ਜਿਹੜਾ ਮੋਦੀ ਆ, ਇਹਨਾਂ ਨੇ ਸੌਵੀਂ ਵਰ੍ਹੇਗੰਢ ਤੇ ਆਰਐਸਐਸ ਨੇ ਇਹਨਾਂ ਦਾ ਜਿਹੜਾ ਸਹੁੰ ਖਾਧੀ ਵੀ ਸੀ ਵੀ ਅਸੀਂ ਹਿੰਦੂ ਰਾਸ਼ਟਰ ਲਾਗੂ ਕਰਨਾ, ਇੱਕ ਝੰਡਾ, ਇੱਕ ਬੋਲੀ, ਇੱਕ ਰੰਗ, ਭਗਵਾਂ ਜਿਹੜਾ ਉਹ ਲਾਗੂ ਕਰਨ ਦੇ ਲਈ ਇਹ ਹਰ ਜਾਤ ਤੇ ਧਰਮ ਦੇ ਨਾਂ ਤੇ ਇਹ ਜਿਹੜੇ ਦੰਗੇ ਫਸਾਦ ਆ, ਇਹ ਸਦੀਆਂ ਤੋਂ ਹੁੰਦੇ ਆਏ ਨੇ ਤੇ ਇਹ ਕੋਈ ਪਹਿਲੀ ਘਟਨਾ ਨਹੀਂ। ਜਿਹੜੀ ਇਹ ਮੰਗ ਕਰਦੇ ਨੇ ਕਿ ਹਾਈ ਕੋਰਟ ਸੁਪਰੀਮ ਕੋਰਟ ਦੇ ਵਿੱਚ ਹੋਣੀ ਚਾਹੀਦੀ ਆ, ਅਸੀਂ ਕਹਿੰਦੇ ਕਿ ਹਾਈ ਕੋਰਟ ਤੇ ਸੁਪਰੀਮ ਕੋਰਟ ਦੇ ਜਿਹੜੇ ਜੱਜ ਨੇ ਸਾਰੇ ਬ੍ਰਾਹਮਣਵਾਦੀ ਲੋਕ ਨੇ, ਉਹਨਾਂ ਤੋਂ ਸਾਨੂੰ ਕੀ ਆਸ ਆ? ਇਸ ਕਰਕੇ ਅਸੀਂ ਤਾਂ ਇਹ ਕਹਿੰਦੇ ਕਿ ਜੇ ਜਿਹੜੇ ਕਸ਼ਮੀ ਜਿਹੜੇ ਪੂਰੇ ਭਾਰਤ ਤੇ ਹਿੰਦੁਸਤਾਨ ਦੇ ਜਿਹੜੇ ਲੋਕ ਨੇ, ਅਸਲ ਉਹ ਅਸਲ ਮੀਡੀਆ ਆ ਹੈਗਾ ਤੁਹਾਡੇ ਵਰਗੇ ਭਰਾ ਜਿਹੜੇ ਆ ਅਸਲੀ ਲੋਕਾਂ ਦਾ ਚਿਹਰਾ ਦਿਖਾ ਰਹੇ ਨੇ। ਅਸੀਂ ਖੜੇ ਆ ਗਰਾਊਂਡ ਤੇ, ਅਸੀਂ ਕਹਿੰਦੇ ਕਿ ਅਸੀਂ ਮਤਲਬ ਪਹਿਲਾਂ ਜੱਟ ਬਣਾ ਦਲਿਤ ਲੜਾਈ ਬਣਾ ਰਹੇ ਸੀ, ਅਸੀਂ ਉੱਥੇ ਵੀ ਸੁਨੇਹਾ ਦਿੱਤਾ ਵੀ ਨਹੀਂ, ਅਸੀਂ ਸਾਰੇ ਭਰਾ, ਕੁਛ ਅਖੌਤੀ ਸਿੱਖ ਜਾਂ ਅਖੌਤੀ ਲੋਕ ਹੋ ਸਕਦੇ ਨੇ ਜਿਹੜੇ ਲੜਾਈ ਪਵਾ ਸਕਦੇ ਆ। ਇਸੇ ਤਰ੍ਹਾਂ ਹੀ ਹੁਣ ਆਤੰਕਵਾਦੀਆਂ ਦਾ ਨਾਂ ਦੇ ਕੇ ਇਹ ਵੱਖ-ਵੱਖ ਤਰ੍ਹਾਂ ਦੇ ਲੋਕ ਆ ਜਿਹੜੇ ਮਤਲਬ ਲੋਕਾਂ 'ਚ ਜਿਹੜਾ ਨੈਗੇਟਿਵ ਆ ਜਿਹੜਾ ਮੁਸਲਮਾਨਾਂ ਦੇ ਪ੍ਰਤੀ ਫੈਲਾਇਆ ਜਾ ਰਿਹਾ, ਇਹ ਨਫ਼ਰਤ ਦਾ ਪ੍ਰਚਾਰ ਆ ਜਿਹੜਾ ਅਸੀਂ ਨਹੀਂ ਹੋਣ ਦੇਣਾ। ਅਸੀਂ ਬੇਨਤੀ ਕਰਦੇ ਹਾਂ ਸਮੁੱਚੇ ਲੋਕਾਂ ਨੂੰ ਕਿ ਭਾਈ ਭਾਈਚਾਰਾ ਬਣਾ ਕੇ ਰੱਖੋ, ਸ਼ਾਂਤੀ ਬਣਾ ਕੇ ਰੱਖੋ। ਤੁਸੀਂ ਸ਼ਾਂਤੀ ਬਣਾ ਕੇ ਗਰਾਊਂਡ ਤੇ ਰੱਖੋਗੇ ਤਾਂ ਇੱਥੋਂ ਦਾ ਰਾਜਾ ਜਿਹੜਾ ਉਹ ਕਮਜ਼ੋਰ ਪੈ ਜਾਊਗਾ। ਸੋ ਇਹੀ ਗੱਲਾਂ ਦੇ ਨਾਲ ਧੰਨਵਾਦ ਕਰਦਾ।
ਦੇਖੋ, ਇਹ ਜਿਹੜਾ ਕੈਂਡਲ ਮਾਰਚ ਹੈਗਾ, ਇਹ ਇੱਕ ਲੋਕਾਂ ਦੀ ਭਾਈਚਾਰਕ ਸਾਂਝ ਨੂੰ ਦਰਸਾਉਂਦਾ ਕੈਂਡਲ ਮਾਰਚ ਹੈ। ਜਿਹੜਾ ਨੈਰੇਟਿਵ ਇੱਕ ਇੱਥੋਂ ਦੀ ਸਰਕਾਰ ਸਿਰਜਣਾ ਚਾਹੁੰਦੀ ਸੀ, ਉਸ ਨੈਰੇਟਿਵ ਨੂੰ ਉਸ ਵਰਤਾਂਤ ਦੇ ਮੁਕਾਬਲੇ ਇੱਕ ਲੋਕ ਪੱਖੀ ਵਰਤਾਂਤ ਸਿਰਜਣ ਵਾਸਤੇ ਕੈਂਡਲ ਮਾਰਚ ਹੈ, ਕਿਉਂਕਿ ਇੱਥੋਂ ਦੀ ਸਰਕਾਰ ਇੱਕ ਖਾਸ ਫਿਰਕੇ ਨੂੰ ਨਿਸ਼ਾਨੇ ਤੇ ਲੈ ਕੇ ਆਉਣਾ ਚਾਹੁੰਦੀ ਹੈ। ਅਸੀਂ ਕਹਿਣਾ ਚਾਹੁੰਦੇ ਹੈਗੇ, ਜਿਹੜੇ ਨੇ ਪੁਲਵਾਮਾ ਦੇ ਵਿੱਚ ਗੋਲੀਆਂ ਚਲਾਈਆਂ ਉਹ ਵੀ ਅੱਤਵਾਦੀ ਨੇ, ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ, ਤੇ ਨਾਲੋਂ ਨਾਲ ਜਿਨ੍ਹਾਂ ਨੇ ਮੁਸਲਮਾਨ ਭਾਈਚਾਰੇ ਦੇ ਦੁਕਾਨਾਂ ਤੇ ਹਮਲਾ ਕੀਤਾ ਉਹ ਵੀ ਅੱਤਵਾਦੀ ਨੇ, ਉਹਨਾਂ ਤੇ ਵੀ ਉਹਨਾਂ ਦੇ ਮੁਕਾਬਲੇ ਦੀ ਕਾਰਵਾਈ ਹੋਣੀ ਚਾਹੀਦੀ ਹੈਗੀ। ਜਿਹੜੇ ਮੰਨ ਲਓ ਸਾਡੇ ਮੁਸਲਮ ਭਾਈ ਭਾਈਚਾਰੇ ਤੇ ਇੱਕ ਜ਼ਬਰ ਜ਼ੁਲਮ ਢਾਹ ਰਹੇ ਨੇਗੇ, ਜਿਹੜੀ ਸਰਕਾਰ ਹੈਗੀ ਉਹਨੂੰ ਇੱਕੋ ਅੱਖ ਨਾਲ ਸਾਰਿਆਂ ਨੂੰ ਦੇਖਣਾ ਚਾਹੀਦਾ। ਅਸੀਂ ਇਹ ਮੰਗ ਕਰਦੇ ਹੈਗੇ, ਜੇ ਭਾਰਤ ਦੇ ਜਿਹੜੇ ਲੋਕ ਨੇਗੇ ਇਸ ਆਜ਼ਾਦੀ ਦੇ ਵਿੱਚ ਜਿੱਥੇ ਸ਼ਹੀਦ ਭਗਤ ਸਿੰਘ ਦਾ ਯੋਗਦਾਨ ਹੈ, ਰਾਜਗੁਰੂ ਸੁਖਦੇਵ ਦਾ ਯੋਗਦਾਨ ਹੈ, ਮਹਾਤਮਾ ਗਾਂਧੀ ਦਾ ਯੋਗਦਾਨ ਹੈ, ਉੱਥੇ ਨਾਲੋਂ ਨਾਲ ਰਹਿਮਤ ਅਲੀ ਵਜੀਦਕੇ ਦਾ ਵੀ ਯੋਗਦਾਨ ਹੈ, ਉੱਥੇ ਮੁਹੰਮਦ ਅਸ਼ਫਾਕ ਉੱਲਾ ਖਾਨ ਦਾ ਵੀ ਯੋਗਦਾਨ ਹੈ, ਉੱਥੇ ਪੀਰ ਬਖਸ਼ ਵਰਗਿਆਂ ਦਾ ਵੀ ਯੋਗਦਾਨ ਹੈ, ਉੱਥੇ ਹੋਰ ਬਹੁਤ ਸਾਰੇ ਸਾਡੇ ਤਮਾਮ ਲੋਕ ਸ਼ਹੀਦ ਜਿਹੜੇ ਮੁਸਲਮਾਨ ਭਾਈਚਾਰੇ ਚੋਂ ਹੋਏ ਨੇਗੇ, ਉਹਨਾਂ ਦੇ ਮੈਂ ਨਾਂ ਜੇ ਗਿਣਨ ਲੱਗਾ ਤਾਂ ਬਹੁਤ ਲੰਬੀ ਲਿਸਟ ਹੈਗੀ। ਇਹ ਦੇਸ਼ ਸਾਰਿਆਂ ਦਾ ਹੈਗਾ, ਪਰ ਜਿਹੜੀ ਸਰਕਾਰ ਇੱਕ ਖਾਸ ਫਿਰਕੇ ਦਾ ਕਿ ਦੇਸ਼ ਬਣਾਉਣਾ ਚਾਹੁੰਦੀ ਹੈ, ਉਹਦੇ ਖਿਲਾਫ ਸਾਡੇ ਸਾਰੇ ਲੋਕਾਂ ਦਾ ਭਾਈਚਾਰੇ ਦਾ ਵਰਤਾਂਤ ਇਸ ਮਾਰਚ ਨੇ ਸਿਰਜਿਆ ਹੈਗਾ।
ਸਤਿਕਾਰਯੋਗ ਸਾਥੀਓ, ਜਿਹੜਾ ਨਿਹਾਲ ਸਿੰਘ ਵਾਲੇ ਦੇ ਵਿੱਚ ਅੱਜ ਭਾਈਚਾਰਕ ਸਾਂਝ ਨੂੰ ਲੈ ਕੇ ਕੈਂਡਲ ਮਾਰਚ ਕੀਤਾ। ਮੁਸਲਿਮ ਇੰਤਜ਼ਾਮੀਆ ਕਮੇਟੀ, ਕਿਸਾਨ ਯੂਨੀਅਨਾਂ, ਮਜ਼ਦੂਰ ਯੂਨੀਅਨਾਂ ਨੇ ਨਾਲ ਲੈ ਕੇ, ਅੰਬੇਦਕਰਵਾਦੀ ਸਾਥੀਆਂ ਨੂੰ ਨਾਲ ਲੈ ਕੇ, ਉਹ ਬਹੁਤ ਹੀ ਸਫਲ ਰਿਹਾ। ਅਸੀਂ ਇਹਦੇ ਨਾਲ ਨਾਲ ਮੰਗ ਕਰਦੇ ਹਾਂ ਕਿ ਸਾਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਭਾਰਤ ਸਰਕਾਰ ਦੀ ਡੂੰਘੀ ਸਾਜ਼ਿਸ਼ ਵੀ ਹੋ ਸਕਦੀ ਹੈ ਪਹਿਲਗਾਮ ਹਮਲੇ ਦੇ ਵਿੱਚ। ਇਸ ਤੋਂ ਪਹਿਲਾਂ ਚਿੱਟੀ ਸਿੰਘਪੁਰਾ ਦੇ ਕਾਂਡ ਦੇ ਵਿੱਚ, ਇਸ ਤੋਂ ਪਹਿਲਾਂ ਪਥਰੀਬਲ ਕਤਲੇਆਮ ਦੇ ਵਿੱਚ ਵੀ ਭਾਰਤ ਸਰਕਾਰ ਦੀ ਸ਼ਮੂਲੀਅਤ ਮਿਲੀ ਸੀਗੀ। ਸਾਨੂੰ ਰੈੱਡ ਕਰਾਸ ਤੋਂ, ਯੂਨੈਸਕੋ ਵਗੈਰਾ ਵਰਗੀਆਂ ਸੰਸਥਾਵਾਂ ਤੋਂ, ਅੰਤਰਰਾਸ਼ਟਰੀ ਸੰਸਥਾਵਾਂ ਤੋਂ ਇਸ ਕਾਂਡ ਦੀ ਜਾਂਚ ਕਰਾਉਣੀ ਚਾਹੀਦੀ ਹੈ, ਪੂਰੇ ਕਸ਼ਮੀਰ ਮਸਲੇ ਦੀ ਜਾਂਚ ਕਰਾਉਣੀ ਚਾਹੀਦੀ ਹੈ ਤੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਜਿਹੜੀਆਂ ਸੰਸਥਾਵਾਂ ਨੇ ਜਿਸ ਪ੍ਰਕਾਰ ਉਹ ਫੈਸਲਾ ਲੈਣ ਕਸ਼ਮੀਰ ਬਾਰੇ, ਇਸ ਹਮਲੇ ਦੇ ਬਾਰੇ, ਪਹਿਲਗਾਮ ਬਾਰੇ, ਪੁਲਵਾਮਾ ਬਾਰੇ, ਚਿੱਟੀ ਸਿੰਘਪੁਰਾ ਬਾਰੇ, ਪਥਰੀਬਲ ਕਾਂਡ ਬਾਰੇ, ਜੋ ਸਾਡੇ ਬ੍ਰਾਹਮਣ ਭਰਾਵਾਂ ਨੂੰ ਉੱਥੋਂ ਕਸ਼ਮੀਰ ਚੋਂ ਕੱਢਿਆ ਗਿਆ ਉਸ ਬਾਰੇ, ਸਾਰੇ ਦਾ ਸਾਰਾ ਦੁੱਧ ਦਾ ਦੁੱਧ ਤੇ ਦੁੱਧ ਦਾ ਪਾਣੀ ਦਾ ਪਾਣੀ ਹੋਣਾ ਚਾਹੀਦਾ, ਪਰ ਇਹ ਸਾਰਾ ਦਾ ਸਾਰਾ ਅੰਤਰਰਾਸ਼ਟਰੀ ਸੰਸਥਾਵਾਂ ਦੇ ਸਹਿਯੋਗ ਦੇ ਨਾਲ ਹੋਣਾ ਚਾਹੀਦਾ, ਉਹਨਾਂ ਦੀ ਦੇਖ ਰੇਖ ਦੇ ਵਿੱਚ ਹੋਣਾ ਚਾਹੀਦਾ। ਬਹੁਤ ਬਹੁਤ ਧੰਨਵਾਦ।
सबसे पहले तो मैं इस घटना की कड़े शब्दों में दिल की गहराइयों से निंदा करता हूँ और अपने मुस्लिम भाईचारे और सिख और तमाम मज़ाहिब के जितने भी लोग हैं सबकी तरफ से मैं इसकी निंदा करता हूँ। इस तरह की घटनाएं घटनाएं जो है वो इंसान नहीं बल्कि तमाम इंसानियत के ख़िलाफ़ है। कुरान में भी इस चीज़ के लिए अल्लाह ने ख़ुद इरशाद फरमाया कि अगर किसी बेगुनाह का कत्ल किया जाए तो वो इंसानियत नहीं है। बहुत लोग मुसलमानों का चोला पहनकर मुसलमानों को बदनाम करने के लिए ऐसी साजिशें कर रहे हैं और सरकार को इसका बखूबी फ़ायदा हो रहा है। सरकार तो ये चाहती है कि हिंदुस्तान के अंदर जो भाई आप, आपसी भाईचारा है, जो आपसी प्यार है वो ख़त्म हो और तुम अपनी नफ़रती जो राजनीति है, जो एक भाईचारे की साज है, उसको तोड़कर अपनी रा, राजनीति चमकाते रहे। आज से पहले भी सैंतालीस से पहले जब अंग्रेज़ों का दौर था उस वक्त में भी जो है अंग्रेज़ों की यही सोच थी कि तोड़ो तो राज करो, आपस में बंडो तो राज करो। आज इन लोगों की भी यही सोच हो गई है कि इनमें आपस में बंडो तो राज करो। मैं तो इन इस घटना को बयान भी नहीं कर सकता। बेगुनाहों का कत्ल करना ये ना कुरान इसकी इजाज़त देता है, ना अल्लाह इजाज़त देता है, ना रसूल इजाज़त देता है। ये जो लोग हैं ये एक मुस्लिम चोला पहनकर, हो सकता है, मैं ये नहीं कहता, हो सकता है कि इसमें सरकार मुलविस हो, क्योंकि इतनी बड़ी घटना घट गई है और बताने वाले कह रहे हैं, जो वहाँ के श, श, गवाही देने वाले लोग हैं, चशमदीद है जो वहाँ के मौके के, कि चालीस मिनट तक हमारे पास कोई मदद नहीं पहुँची। तो ये एक सवाल का घेरा है कि चालीस मिनट तक मदद नहीं पहुँची, जबकि वहाँ हर चालीस मीटर पर एक फौजी तैनात है, हर चालीस मिनट हर चालीस कदम पर एक सिक्योरिटी गार्ड मौजूद है। तो हमारी सिक्योरिटी के ऊपर भी एक सवालिया निशान है कि हमारे जो बड़े फौज के अफसर हैं क्या वो सोए हुए थे?
अभी एक आदमी ने कहा कि क्या हिंदुस्तान की फौज भांग पीकर सोई थी? तो भाई ये सवाल का घेरा है, इसलिए हम आज सब इकट्ठे हुए थे कि इस सवालिया निशान को ख़त्म करके आपसी भाईचारे को बढ़ावा दें, आपसी भाईचारे को प्यार दें, मोहब्बत के साथ रहें, इस भाईचारे को ख़त्म ना होने दें। बड़ी मुश्किल से भाईचारा बना है। तो इन्हीं बातों के साथ मैं अपनी बात को ख़त्म करता हूँ कि इन शब्दों को शब्दों में ये घटना बयान नहीं की जा सकती।
ਇਸ ਦੇ ਸੰਬੰਧ ਦੇ ਵਿੱਚ ਤਾਂ ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀਗਾ, ਮਾਨਸ ਕੀ ਜਾਤ ਸਭੈ ਏਕ ਪਹਿਚਾਨਬੋ। ਅੱਜ ਜੋ ਮੁਸਲਿਮ ਫਰੰਟ ਇਕਾਈ ਨਿਹਾਲ ਸਿੰਘ ਵਾਲਾ ਵੱਲੋਂ ਉਪਰਾਲਾ ਕੀਤਾ ਗਿਆ ਕਿ ਅਸੀਂ ਸਾਰੇ ਭਾਈ ਭਾਈ ਹਾਂ, ਹਿੰਦੂ, ਮੁਸਲਮ, ਸਿੱਖ, ਈਸਾਈ, ਸਾਡੇ ਵਿੱਚ ਕੋਈ ਪਾੜ ਨਹੀਂ ਪਾ ਸਕਦਾ ਤੇ ਅਸੀਂ ਸਾਰੇ ਰਲ ਮਿਲ ਕੇ ਇੱਥੇ ਜੀਵਨ ਬਸਰ ਕਰਦੇ ਹਾਂ, ਆਪਣਾ ਕਾਰੋਬਾਰ ਕਰਦੇ ਹਾਂ। ਤੋ ਜਿਹੜੇ ਵੀ ਫਿਰਕੂ ਤਾਕਤਾਂ ਇਸ ਦੇ ਵਿੱਚ ਆਪਸ ਵਿੱਚ ਵੰਡ ਪਾਉਣਾ ਚਾਹੁੰਦੇ ਆ, ਅਸੀਂ ਉਹਦਾ ਵਿਰੋਧ ਕਰਦੇ ਹਾਂ ਤੇ ਪਹਿਲਗਾਮਾਂ ਦੇ ਸ਼ਹੀਦਾਂ ਨੂੰ ਅਸੀਂ ਕੋਟੀ ਕੋਟੀ ਪ੍ਰਣਾਮ ਕਰਦੇ ਹਾਂ ਤੇ ਜਿਨ੍ਹਾਂ ਨੇ ਵੀ ਅਣਮਨੁੱਖੀ ਤੌਰ ਤੇ ਟੈਰੋਰਿਸਟਾਂ ਨੇ ਵਾਰ ਕੀਤੀ ਹੈ ਕਾਇਰਪੁਣੇ ਨਾਲ, ਉਹਦਾ ਅਸੀਂ ਘੋਰ ਨਿੰਦਾ ਕਰਦੇ ਹਾਂ।
ਸਾਰੇ ਧਰਮਾਂ ਦੇ ਲੋਕ ਇਕੱਠੇ ਹੋਏ, ਜਿੰਨੀਆਂ ਯੂਨੀਅਨਾਂ, ਕਿਸਾਨ ਯੂਨੀਅਨ ਜਾਂ ਭਾਰਤ ਸਭਾ, ਸਾਰੇ ਇਕੱਠੇ ਹੋਏ ਨੇ। ਸਾਰਿਆਂ ਨੇ ਰਲ ਮਿਲ ਕੇ ਉਹਨਾਂ ਨੂੰ ਸ਼ਰਧਾਂਜਲੀ, ਉੱਥੋਂ ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਆ। ਇਹ ਬਹੁਤ ਵਧੀਆ ਗੱਲ ਆ ਕਿ ਜਿਹੜੀਆਂ ਲੋਕਾਂ ਦੇ ਵਿਰੁੱਧ ਤਾਕਤਾਂ ਜਿਹੜੀਆਂ ਤਿਆਰ ਕੀਤੀਆਂ ਜਾਂਦੀਆਂ ਨੇ ਪੋਲੀਟਿਕਸ ਬੰਦਿਆਂ ਦੀਆਂ, ਉਹੀ ਇਹ ਖਰਾਬ ਕਰਦੀਆਂ ਨੇ। ਕਿੱਥੇ ਗਈ ਉੱਥੇ ਫੌਜ, ਕਿੱਥੇ ਗਈ ਉਹ ਪੁਲਿਸ, ਕੋਈ ਪਤਾ ਨਹੀਂ। ਜੇ ਅਗਰ ਜੇ ਉਹਨਾਂ ਨੇ ਗੋਲੀਆਂ ਚਲਾਈਆਂ ਤਾਂ ਪੁਲਿਸ ਵਾਲਿਆਂ ਕੋਲ ਵੀ ਬੰਦੂਕਾਂ ਸੀ, ਫੌਜ ਕੋਲ ਵੀ ਸੀ, ਉਹ ਕਿੱਧਰ ਚਲੇ ਗਈਆਂ? ਇਹ ਕੋਈ ਸਾਜ਼ਿਸ਼ ਆ, ਹੌਲੀ ਹੌਲੀ ਪਤਾ ਲੱਗ ਜੂ ਸਾਰਾ ਕੁਝ ਕਿਵੇਂ ਹੁੰਦਾ। ਅਸੀਂ ਉਹਨਾਂ ਨੂੰ ਕੋਟਨ ਕੋਟ ਧਰਮ ਤੇ ਉਹ ਸ਼ਹੀਦਾਂ ਨੂੰ ਪ੍ਰਣਾਮ ਕਰਦੇ ਹਾਂ ਅਤੇ ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕਰਦੇ ਹਾਂ। ਮੁਸਲਿਮ ਫਰੰਟ ਪੰਜਾਬ ਵੱਲੋਂ ਅਸੀਂ ਇਹ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਕਰਦੇ।